ਇਹ ਬੜੀ ਦੁੱਖ ਵਾਲੀ ਗੱਲ ਆ। ਅੱਜ ਜਦੋਂ ਅਸੀਂ ਧਾਰਮਿਕ ਆਜ਼ਾਦੀ ਦੇ ਮੁਜੱਸਮੇ, ਜਿਨ੍ਹਾਂ ਨੇ ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ, ਹਿੰਦੂ ਧਰਮ ਦੀ ਰਾਖੀ ਲਈ ਗੁਰੂ ਤੇਗ ਬਹਾਦਰ ਪਾਤਸ਼ਾਹ, ਉਹਨਾਂ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਹੀ ਆ ਕੌਮ, ਤੇ ਚਾਹੀਦਾ ਤੇ ਇਹ ਸੀ ਵੀ ਪੰਥ ਦੇ ਤੇ ਪੰਜਾਬ ਦੇ ਹੱਕ ਜਿਹੜੇ ਆ ਸਗੋਂ ਬਹਾਲ ਹੁੰਦੇ, ਤੇ ਜੇ ਪੰਥ ਦੇ ਪੰਜਾਬ ਦੇ ਹੱਕਾਂ ਦੇ ਉੱਤੇ ਇੱਕ ਹੋਰ ਡਾਕਾ ਮਾਰਿਆ ਜਾ ਰਿਹਾ ਤੇ ਇਹ ਬਹੁਤ ਗਲਤ ਗੱਲ ਆ, ਇਵੇਂ ਨਹੀਂ ਹੋਣਾ ਚਾਹੀਦਾ। ਔਰ ਇਹ ਗੱਲ ਇਹਨਾਂ ਨੂੰ ਚੇਤਿਆਂ ਦੇ ਵਿੱਚ ਰੱਖਣੀ ਚਾਹੀਦੀ ਆ ਕਿ ਜਿਹੜਾ chandigarh ਆ, ਇਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ, ਪੰਜਾਬ ਦੀ ਉਹ ਵਿਰਾਸਤ ਆ। ਔਰ ਇਸ ਤਰੀਕੇ ਦੇ ਨਾਲ ਜੇ ਤੁਸੀਂ ਵੇਖੋ, Punjab ਦੇ ਵਿੱਚ ਇਕੱਲੇ ਅਸੀਂ ਸਿੱਖ ਵੀ ਨਹੀਂ ਵੱਸਦੇ, Punjab 'ਚ ਸਾਡਾ ਹਿੰਦੂ ਭਾਈਚਾਰਾ ਵੀ ਬਹੁਤ ਵੱਡੀ ਗਿਣਤੀ 'ਚ ਵੱਸਦਾ। ਔਰ ਇਹ ਇਕੱਲੇ ਸਿੱਖਾਂ ਦਾ ਵੀ ਮਸਲਾ ਨਹੀਂ ਆ, ਇਹ Punjab ਦਾ ਵਾ, ਪੰਜਾਬੀਆਂ ਦਾ ਵਾ, ਇੱਥੇ ਵਸਣ ਵਾਲੇ ਸਿੱਖ ਦਾ, ਹਿੰਦੂ ਦਾ, ਮੁਸਲਮਾਨ ਦਾ। ਤਾਂ ਤੁਸੀਂ ਪੰਜਾਬੀਆਂ ਦੇ ਹੱਕਾਂ ਤੇ ਡਾਕਾ ਨਾ ਮਾਰੋ। ਗੁਰੂ ਦੀ ਸ਼ਤਾਬਦੀ ਮਨਾ ਰਹੇ ਆ ਔਰ ਹਾਕਮਾਂ ਨੂੰ ਇਹ ਗੱਲ ਚੇਤੇ ਰੱਖਣੀ ਚਾਹੀਦੀ ਆ, ਇਹ Punjab ਆ, ਇਹ Punjab ਜਿਹੜਾ ਇਹ ਖੰਡ ਦੀ ਡਲੀ ਨਹੀਂ ਆ ਵੀ ਤੁਸੀਂ ਖਾ ਜਾਓਗੇ ਇਹਨੂੰ, ਇਹ ਲੋਹੇ ਦੇ ਚਣੇ ਆ, ਚੱਬੇ ਨਹੀਂ ਜਾਣੇ। ਗਲਤ ਗੱਲ ਆ। ਇਹ ਸਾਡੀ ਰਾਜਧਾਨੀ ਆ ਨਾ Punjab ਦੀ, ਤੇ ਜਦੋਂ Punjab ਦੀ ਰਾਜਧਾਨੀ ਆ ਤੇ ਉੱਤੇ ਸਾਰਾ ਹੀ Punjab ਦਾ ਅਧਿਕਾਰ ਉਹ ਆਪਣੇ ਹੱਥਾਂ 'ਚ ਲੈਣਾ ਕਿਸੇ ਤਰੀਕੇ ਨਾਲ ਵੀ ਮੁਨਾਸਬ ਨਹੀਂ ਆ। ਸਰਕਾਰ ਇਦਾਂ ਦੀ ਕੋਈ ਵੀ ਕਾਰਵਾਈ ਨਾ ਕਰੇ। ਦੇਖੋ, ਹੁਣੇ ਹੀ ਇੱਥੇ ਬਾਬਾ ਹਰਨਾਮ ਸਿੰਘ ਹੁਣਾਂ ਨੇ ਕਥਾ ਕੀਤੀ, ਤੁਸੀਂ ਚਲਾ ਵੀ ਦਿਓ ਉਹਨਾਂ ਦਾ ਉਹ, ਔਰ ਉਹਨਾਂ ਨੇ ਕਿਹਾ ਉਹਦੇ ਵਿੱਚ ਕਿ ਜੇ ਕੋਈ ਸਿੱਖਾਂ ਦੇ ਨਾਲ ਪੰਗਾ ਲਊਗਾ, ਸਿੱਖਾਂ ਨੂੰ ਦਬਾਉਣ ਦੀ ਗੱਲ ਕਰੂਗਾ, ਸਿੱਖਾਂ ਦੇ ਨਾਲ ਪੰਗਾ ਲਿਆ ਔਰੰਗਜ਼ੇਬ ਨੇ, ਉਹਦੀ ਸਲਤਨਤ ਨਹੀਂ ਰਹੀ, ਖਤਮ ਹੋ ਗਈ। ਤੋ ਸਾਡੇ ਤੇ ਗੁਰੂ ਦੀਆਂ ਬਖਸ਼ਿਸ਼ਾਂ ਵਾ, ਆਪਾਂ ਪ੍ਰੇਮ ਪਿਆਰ ਭਾਈਚਾਰੇ ਨਾਲ ਰਹਿਣ ਵਾਲੇ ਲੋਕ ਆ, ਕੌਮ ਆ, ਤੋ ਇਵੇਂ ਦਾ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ। chandigarh ਜਿਹੜਾ ਵਾ ਇਹ Punjab ਦਾ ਵਾ, ਇੱਥੇ ਰਹਿਣ ਵਾਲੇ ਸਾਡੇ ਲੋਕਾਂ ਦਾ ਵਾ, ਤੋ ਇਹਦਾ ਨਾ ਕੀਤਾ ਜਾਵੇ। ਕਾਨੂੰਨ ਦੇ ਵਿੱਚ ਸੋਧ ਕਰਕੇ ਸਾਡੇ ਹੱਕ ਹਕੂਕ ਖਾ ਲੈਣੇ, ਉਹ ਵੀ ਉਦੋਂ ਜਦੋਂ ਗੁਰੂ ਦੀ ਸ਼ਤਾਬਦੀ ਮਨਾ ਰਹੀ ਮਨਾਈ ਜਾ ਰਹੀ, ਜਿਨ੍ਹਾਂ ਨੇ ਮਨੁੱਖੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ ਹੋਵੇ, ਠੀਕ ਨਹੀਂ ਆ। ਬਾਕੀ ਵੇਖੋ, ਇਹ ਕਦੀ ਵੀ ਆਪਾਂ ਸਭ ਜਾਣਦੇ ਹੀ ਆ ਵੀ ਆਪਣੇ ਹੱਕ ਹਕੂਕਾਂ ਦੇ ਲਈ ਕੋਈ ਵੀ ਬੰਦਾ ਵੇਸਲਾ ਨਹੀਂ ਹੁੰਦਾ।